Sarab Dharam news channel ਵਿੱਚ ਆਪ ਸਭ ਜੀ ਦਾ ਸਵਾਗਤ ਹੈ ਜੀ। Sarab Dharam news channel team ਅੱਜ ਪਹੁੰਚੀ ਪਿੰਡ ਟੋਡਰਪੁਰ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ, ਜਿੱਥੇ ਕਿ ਦਰਬਾਰ ਹਜ਼ਰਤ ਸਾਈਂ ਬਾਬਾ ਮਿਰਜੇ ਸ਼ਾਹ ਜੀ ਦੇ ਦਰਬਾਰ ਤੇ ਸਾਲਾਨਾ ਜੋੜ ਮੇਲਾ ਸਮੂਹ ਨਗਰ ਨਿਵਾਸੀ, ਗ੍ਰਾਮ ਪੰਚਾਇਤ, NRI ਵੀਰਾਂ ਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਮੁੱਖ ਸੇਵਾਦਾਰ ਗੁਰਬਚਨ ਦਾਸ ਅਤੇ ਸਮੂਹ ਪ੍ਰਬੰਧਕ ਕਮੇਟੀ ਦੀ ਦੇਖਰੇਖ ਹੇਠ ਬਹੁਤ ਹੀ ਸ਼ਰਧਾ ਪੂਰਵਕ 6, 7 ਅਤੇ 8 ਜੁਲਾਈ ਨੂੰ ਕਰਵਾਇਆ ਜਾ ਰਿਹਾ ਹੈ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਸਰਦਾਰ ਮੱਖਣ ਸਿੰਘ ਜੀ ਨੇ Sarab Dharam News ਦੀ ਟੀਮ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਮਿਤੀ 6 ਜੁਲਾਈ ਨੂੰ ਸਵੇਰੇ 7 ਵਜੇ ਪੀਰਾਂ ਦੇ ਇਸ਼ਨਾਨ ਕਰਾਏ ਜਾਣਗੇ ਤੇ ਸ਼ਾਮ ਨੂੰ 3 ਵਜੇ ਚਾਦਰ ਅਤੇ ਝੰਡਾ ਚੜ੍ਹਾਉਣ ਦੀ ਰਸਮ ਹੋਵੇਗੀ ਅਤੇ 4 ਵਜੇ ਚਿਰਾਗ ਦੀ ਰਸਮ ਹੋਵੇਗੀ। ਅਤੇ ਦਿਨ ਵੀਰਵਾਰ ਮਿਤੀ 7 ਜੁਲਾਈ ਨੂੰ ਸਵੇਰੇ ਕਲਾਕਾਰ ਅਤੇ ਪੰਜਾਬੀ ਵਿਰਸਾ ਤੇ ਸ਼ਾਮ 4 ਵਜੇ ਤੋਂ ਬਾਅਦ ਨਕਲਾਂ ਦਾ ਪ੍ਰੋਗਰਾਮ ਹੋਵੇਗਾ। ਅਤੇ ਦਿਨ ਸ਼ੁੱਕਰਵਾਰ ਮਿਤੀ 8 ਜੁਲਾਈ ਨੂੰ ਸਵੇਰ ਤੋਂ ਸ਼ਾਮ ਤੱਕ ਕੁਲਵੀਰ ਕਲੇਰ ਅਤੇ ਗੁਰਲੀਰ ਸੈਣੀ ਭੰਗੜਾ ਗਰੁੱਪ ਪੰਜਾਬੀ ਕਲਚਰਲ ਪ੍ਰੋਗਰਾਮ ਪੇਸ਼ ਕਰਨਗੇ। ਇਸ ਮੌਕੇ ਟੈਂਟ ਦੀ ਫ੍ਰੀ ਸੇਵਾ ਸ਼ਮੀ ਟੈਂਟ ਹਾਊਸ ਟੋਡਰਪੁਰ ਵਾਲੇ, ਅੱਡਾ ਈਸਪੁਰ ਵਾਲੇ ਵੱਲੋਂ ਕੀਤੀ ਜਾਵੇਗੀ। ਇਸ ਮੌਕੇ ਸਾਈਂ ਸੋਨੂ ਸ਼ਾਹ ਜੀ ਮਾਨਕਾ ਵਾਲੇ, ਸਾਈਂ ਕਰਨੈਲ ਸ਼ਾਹ ਜੀ ਸਾਹਨੀ ਵਾਲੇ, ਸਾਈਂ ਜੇਬੀ ਸ਼ਾਹ ਜੀ ਪਾਂਸਟੇ ਵਾਲੇ, ਸਾਈਂ ਪ੍ਰੀਤਮ ਦਾਸ ਜੀ ਸੰਗਤਪੁਰ ਵਾਲੇ, ਸਾਈਂ ਮੰਗੇ ਸ਼ਾਹ ਜੀ ਪਡੋਰੀ ਵਾਲੇ ਅਤੇ ਹੋਰ ਵੀ ਮਹਾਂਪੁਰਸ਼ ਇਸ ਮੌਕੇ ਹਾਜ਼ਰੀ ਭਰਨਗੇ। ਇਸ ਮੌਕੇ ਠੰਡੇ ਮਿੱਠੇ ਜਲ ਦੀ ਛਬੀਲ ਦੀ ਸੇਵਾ ਭਗਤ ਸਿੰਘ ਟੋਡਰਪੁਰ ਵਾਲੇ ਕਰਨਗੇ ਅਤੇ ਦਾਤਾ ਜੀ ਦੇ ਲੰਗਰ ਅਤੁੱਟ ਵਰਤਾਏ ਜਾਣਗੇ। ਇਸ ਮੌਕੇ ਸਰਦਾਰ ਮੱਖਣ ਸਿੰਘ ਜੀ ਨੇ ਦੱਸਿਆ ਕਿ ਬਾਰਿਸ਼ ਨੂੰ ਦੇਖਦੇ ਹੋਏ ਸੰਗਤਾਂ ਦੀ ਸਹੂਲਤ ਲਈ ਬਹੁਤ ਹੀ ਚੰਗਾ ਪ੍ਰਬੰਧ ਕੀਤਾ ਗਿਆ ਹੈ। ਸੋ ਇਸ ਦੇ ਵਿੱਚ NRI ਵੀਰਾਂ ਦਾ ਖਾਸ ਸਹਿਯੋਗ ਕੀਤਾ ਗਿਆ ਹੈ। ਆਓ ਤੁਹਾਨੂੰ ਲਾਈਵ ਤਸਵੀਰਾਂ ਦਿਖਾਉਂਦੇ ਹਾਂ ਇਸ ਦਰਬਾਰ ਦੀਆਂ। ਸੋ ਦੇਖਦੇ ਰਹੋ Sarab Dharam News channel master Mohan Singh ਡਾਂਡੀਆਂ ਦੇ ਨਾਲ। ਧੰਨਵਾਦ।
ਜੈਕਾਰਾ ਸਾਈਂ ਮਿਰਜੇ ਸ਼ਾਹ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਸਾਲਾਨਾ ਜੋੜ ਮੇਲਾ ਹਰ ਸਾਲ ਦੀ ਤਰ੍ਹਾਂ ਪਿੰਡ ਟੋਡਰਪੁਰ, ਜ਼ਿਲ੍ਹਾ ਹੁਸ਼ਿਆਰਪੁਰ, 6, 7, 8 ਜੁਲਾਈ ਮਹੀਨੇ ਨੂੰ ਮਨਾਇਆ ਜਾ ਰਿਹਾ ਹੈ। ਆਪ ਸਭਨਾਂ ਲੋਕਾਂ ਦਾ ਧੰਨਵਾਦ, ਪਿੰਡ ਦੇ ਸਮੂਹ ਸੰਗਤ ਨਿਵਾਸੀ, NRI ਵੀਰਾਂ ਦਾ, ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਮੇਲਾ ਕਰਾਉਣ ਦੇ ਵਿੱਚ ਸਹਿਯੋਗ ਦਿੱਤਾ। ਆਪ ਸਭਨਾਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਆਓ। ਜੀ ਆਇਆਂ ਨੂੰ, ਮੇਰੇ ਵੱਲੋਂ, ਸਾਰੀ ਕਮੇਟੀ ਵੱਲੋਂ ਜੀ ਆਇਆਂ ਨੂੰ। ਆਪ ਸਭ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਧੂਮ ਧਾਮ ਨਾਲ ਹੁੰਮ ਹੁਮਾ ਕੇ ਆਓ, ਮੇਲੇ ਦੀ ਰੌਣਕ ਵਧਾਓ, ਮੇਲੇ ਦੇ ਵਿੱਚ ਖੁਸ਼ੀਆਂ ਪ੍ਰਾਪਤ ਕਰੋ। ਇੱਥੇ ਗੁਰੂ ਕਾ ਲੰਗਰ ਅਤੁੱਟ ਵਰਤੇਗਾ, ਠੰਡੇ ਮਿੱਠੇ ਜਲ ਦੀ ਛਬੀਲ, ਚਾਦਰ ਦੀ ਰਸਮ 6 ਤਰੀਕ ਨੂੰ ਹੋਵੇਗੀ। ਉਸ ਤੋਂ ਬਾਅਦ ਉਪਰੰਤ ਸਾਰੇ ਪ੍ਰੋਗਰਾਮ 7 ਤੇ 8 ਨੂੰ ਹੋਣਗੇ।
ਜੈਕਾਰਾ ਸਾਈਂ ਮਿਰਜੇ ਸ਼ਾਹ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ।